ਹੇ ਪ੍ਰਕਾਸ਼ ਸਿੰਘ ਬਾਦਲਾ, ਦਾਰੂ ਕੱਢਣੀਆਂ ਦੇ ਦੇ ਤਾਸਲਾ। ਬਾਬੇ ਦਾਰੂ ਦੇ ਭੁੱਖੇ ਨੇ ਜਿਹੜੇ ਚਾਰ ਰਾਤਾਂ ਤੋਂ ਨਾ ਸੁੱਤੇ ਨੇ, ਕਿਉਂਕਿ ਦਾਰੂ ਬਿਨਾ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ।
ਮੰਮੀ, ਆ ਬੂਬਣੇ ਵੇਖੀ ਕੀ ਕਰੀ ਜਾਂਦੇ ਨੇ, ਪਤਾ ਨਹੀਂ ਕਿੱਥੋਂ ਆਏ ਨੇ।
ਬਾਬੇ ਪਹਾੜਾਂ ਤੋਂ ਆਏ ਨੇ, ਥੱਲੇ ਕਾਲੇ ਕੱਛੇ ਪਾਏ ਨੇ। ਪਾਣੀ ਦਾ ਗਲਾਸ ਪਿਆ ਬੀਬਾ, ਕਿਉਂਕਿ ਬਾਬੇ ਗਰਮੀ ਨਾਲ ਪਏ ਮੁਰਝਾਏ ਨੇ।
ਬਾਬਾ ਜੀ, ਹੱਥ ਵੀ ਵੇਖ ਲੈਂਦੇ ਹੋ, ਇਕੱਲੇ ਸ਼ਾਇਰੀ ਕਰਦੇ ਹੋ?
ਉਹ ਇਹੀ ਤਾਂ ਮੈਂ ਚਾਹੁੰਦਾ ਕਿ ਹੱਥਾਂ ਵਿੱਚ ਹੱਥ ਹੋਵੇ ਤੇਰਾ, ਨਹਿਰੋਂ ਪਾਰ ਬਾਬੇ ਦਾ ਡੇਰਾ, ਸਾਨੂੰ ਰੋਕਣ ਵਾਲਾ ਕਿਹੜਾ, ਖਾਲੀ ਕਰ ਦੂੰ ਵਿਹੜਾ। ਮੈਂ ਕਿਹਾ ਮੰਤਰ ਮਾਰ ਕੇ, ਮੰਤਰ ਮਾਰ ਕੇ।
ਅਸੀਂ ਪਖੰਡਵਾਦ ਤੋਂ ਦੂਰ ਬਾਬਾ ਜੀ, ਤੁਹਾਡੇ ਜੁੱਤੀ ਫਿਰੂ ਜ਼ਰੂਰ ਬਾਬਾ ਜੀ, ਕਿਉਂਕਿ ਤੁਹਾਡਾ ਨਹੀਂ ਕਸੂਰ ਬਾਬਾ ਜੀ, ਸਾਡਾ ਜ਼ਿਲ੍ਹਾ ਸੰਗਰੂਰ ਬਾਬਾ ਜੀ।
ਵਾਹ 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 ਕੁੜੀਏ, ਤੂੰ ਤਾਂ ਸ਼ਾਇਰੀ ਵਾਲੀ ਅੱਗ ਕੱਢੀ ਜਾਨੀ ਐ। ਚੱਲ ਬਾਬਿਆਂ ਦੇ ਨਾਲ ਆਪਾਂ ਇੰਸਟਾਗ੍ਰਾਮ ਤੇ ਰੀਲਾਂ ਬਣਾਇਆ ਕਰਾਂਗੇ।
ਬਸ ਬਸ ਬਾਬਾ ਜੀ, ਮਿਹਰਬਾਨੀ ਕਰੋ, ਮੈਂ ਤਾਂ ਬਾਹਰ ਜਾਣਾ ਹੈ।
ਕਿਉਂ ਝਾਕਦੀ ਐ ਬਾਬੇ ਨੂੰ ਟੇਢਾ ਟੇਢਾ ਜਾ, ਤੇਰਾ ਵੀਜ਼ਾ ਲਵਾ ਦੂੰ ਕੈਨੇਡਾ ਦਾ, ਫਿਰ ਮੰਨੇਗੀ ਬਾਬਿਆਂ ਨੂੰ?
ਅੱਛਾ ਬਾਬਾ ਜੀ, ਉਹ ਕਿਵੇਂ?
ਉਹ ਕਿਉਂਕਿ ਇਹ ਵੀ ਕੰਸਲਟੈਂਟ ਵਾਲੇ ਬਾਬਿਆਂ ਨੂੰ ਜਾਣਦੇ ਨੇ, ਬਾਬੇ ਤਾਂ ਹੀ ਤਾਂ ਹਿੱਕ ਤਾਣਦੇ ਨੇ।
ਇਹ ਵੀ ਕੰਸਲਟੈਂਟ ਵਾਲੇ, ਇਹ ਕਿੱਥੋਂ ਦੇ ਨੇ ਬਾਬਾ ਜੀ?
ਹਾਂ ਭਾਈ ਕੁੜੀਏ, ਰਾਮਪੁਰਾ ਫੂਲ ਇਹਨਾਂ ਦਾ ਆਫਿਸ ਹੈ। ਜੇ ਤੂੰ ਯੂਕੇ ਦਾ ਵਰਕ ਵੀਜ਼ਾ ਲਵਾਉਣਾ ਤਾਂ ਬਿਨਾਂ ਆਈਲੈਟਸ ਪੀਟੀਈ ਤੋਂ ਤੁਹਾਨੂੰ ਇਹ ਭੇਜ ਦੇਣਗੇ। ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈਂਦੇ ਨੇ।
ਅੱਛਾ ਬਾਬਾ ਜੀ।
ਇੱਕ ਭਾਈ ਇਹਨਾਂ ਦੀ ਚੰਗੀ ਗੱਲ ਹੋਰ ਹੈ ਕਿ ਇਹ ਜੇ ਤੇਰਾ ਵੀਜ਼ਾ ਨਹੀਂ ਨਾ ਆਉਂਦਾ, ਤੇਰੇ ਤੋਂ 1 ਰੁਪਿਆ ਵੀ ਨਹੀਂ ਲੈਂਦੇ। ਲਿਮਟਿਡ ਸੀਟਾਂ ਨੇ, ਜਲਦੀ ਜਲਦੀ ਜਾ ਕੇ ਆਪਣੀ ਫਾਈਲ ਲਗਵਾਓ।
ਤੇ ਬਾਬਾ ਜੀ, ਇਹਨਾਂ ਨਾਲ ਕੰਟੈਕਟ ਕਿਵੇਂ ਕਰੀਏ?
ਸਕਰੀਨ ਤੇ ਮੈਂ ਇਹਨਾਂ ਦਾ ਨੰਬਰ ਪਾਇਆ, ਆਈਡੀ ਨੀਚੇ ਮੈਂਸ਼ਨ ਕੀਤੀ ਹੈ, ਸਾਰੇ ਜਾਣੇ ਜਾ ਕੇ ਕੰਟੈਕਟ ਕਰੋ। ਨਾ ਤੁਸੀਂ ਕੰਮ ਦੇ ਨਾ ਕਾਜ ਦੇ, ਬਾਬਾ ਬੈਠਾ ਜਹਾਜ਼ ਤੇ, ਬਾਬੇ ਦਾ ਜਹਾਜ਼ ਮਹਿੰਗਾ ਏ, ਬਾਬੇ ਨੇ ਪਾਇਆ ਲਹਿੰਗਾ ਏ 31,000 ਦਾ, 31,000 ਦਾ। ਬਾਬਾ ਰਹਿੰਦਾ ਮੱਥੇ ਉੱਤੇ ਹੱਥ ਮਾਰਦਾ, ਬਾਬਾ ਰਹਿੰਦਾ ਲੂਨਾ ਉੱਤੇ ਗੇੜੇ ਮਾਰਦਾ।
ਉਹ ਹਾਂ, ਕੀ ਗੱਲ ਬਾਬਾ, ਗਾਣੇ ਜੇ ਗਾਈ ਜਾਂਦਾ, ਤੈਨੂੰ ਧੀਆਂ ਭੈਣਾਂ ਨਹੀਂ ਦਿਖਦੀਆਂ?
ਓ ਬੱਚਿਓ, ਘਰ ਪਾਈ ਜਾਇਓ, ਦਕਸ਼ਣਾ ਨਾ ਪਾਇਓ।
ਕੀ ਗੱਲ ਆ, ਹੱਟਾ ਕੱਟਾ ਹੋ ਕੇ ਮੰਗਦੇ ਨੂੰ ਸ਼ਰਮ ਨਹੀਂ ਆਉਂਦੀ? ਆ ਜਾ, ਤੈਨੂੰ ਕੰਮ ਤੇ ਲਾਵਾਂ, 15-20 ਹਜ਼ਾਰ ਰੁਪਇਆ ਬਣਿਆ ਕਰੂਗਾ ਮਹੀਨੇ ਦਾ।
ਉਹ ਕੰਮ ਕਰ, ਉਹ ਕੰਮ ਆਪਦਾ, ਮੇਰੇ ਵਾਲੀ ਲਾਈਨ ਚ ਆ, ਤੈਨੂੰ 70-80 ਹਜ਼ਾਰ ਰੁਪਇਆ ਦਵਾਉਂਗਾ। ਆਇਆ ਵੱਡਾ ਕੰਮ ਤੇ ਲਵਾਉਣ ਵਾਲਾ।
ਵੇ ਦਿਓਰਾ, ਆਪ ਤਾਂ ਤੂੰ ਵਿਹਲਾ ਫਿਰਦਾ ਹੈ, ਉਹਨੂੰ ਕਿਹੜੇ ਕੰਮ ਤੇ ਲਵਾ ਦਿੰਦਾ?
ਉਹ ਭਾਬੀ, ਇਹਨੂੰ ਮੈਂ ਲਵਾਉਣਾ ਸੀ ਆਨਲਾਈਨ ਵਰਕ ਤੇ।
ਉਹ ਕਿਵੇਂ?
ਇੰਸਟਾਗ੍ਰਾਮ ਤੇ ਪੇਜ ਆ ਮਨਜਿੰਦਰ ਮੈਡਮ ਦਾ, ਉਹਨਾਂ ਦੀ ਬਾਇਓ ਦੇ ਵਿੱਚ ਲਿੰਕ ਹੈ, ਉੱਥੋਂ ਫਾਰਮ ਫਿਲ ਕਰਕੇ ਆਪਾਂ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਆ।
ਅੱਛਾ।
ਇਹਦੇ ਵਿੱਚ ਹਾਊਸ ਵਾਈਫ, ਸਟੂਡੈਂਟ, ਜੇ ਕੋਈ ਪਰਸਨ ਜੌਬ ਕਰਦਾ, ਉਹ ਵੀ ਇਹਦੇ ਵਿੱਚ ਕੰਮ ਕਰਕੇ ਬਹੁਤ ਵਧੀਆ ਪੈਸੇ ਅਰਨ ਕਰ ਸਕਦੇ ਨੇ।
ਤੇ ਇਹਦੇ ਨਾਲ ਕੰਟੈਕਟ ਕਿਵੇਂ ਕਰੀਏ?
ਆਈਡੀ ਮੈਂ ਨੀਚੇ ਮੈਂਸ਼ਨ ਕੀਤੀ ਹੈ, ਨਾਲ ਕੋਲੈਬ ਕੀਤੀ ਹੈ, ਸਾਰੇ ਜਾਣੇ ਜਾ ਕੇ ਕੰਟੈਕਟ ਕਰੋ ਇਹਨਾਂ ਨਾਲ। ਬਾਬਾ ਜੀ, ਬਾਬਾ ਜੀ, ਮੇਰਾ ਸਾਈਕਲ ਚੋਰੀ ਹੋ ਗਿਆ, ਨਿਗਾਹ ਮਾਰੋ, ਦੇਖੋ ਲੱਭ ਜੂਗਾ ਕਿ ਨਾ।
ਕੀ ਕਹਿੰਦਾ? ਉੱਚੀ ਬੋਲ, ਮੈਨੂੰ ਸੁਣਦਾ ਘੱਟ ਹੈ। ਲੱਭ ਜੂਗਾ? ਓ ਹੋ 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 ਹੋ। ਓ ਕਾਕਾ, ਤੇਰੇ ਮਗਰ ਤਾਂ ਜਿੰਨ ਲਾਇਆ ਹੋਇਆ, ਉਹ ਤੇਰਾ ਸਾਈਕਲ ਖਾ ਗਿਆ।
ਤੇ ਹੁਣ ਫਿਰ ਬਾਬਾ ਜੀ?
ਹੁਣ ਫਿਰ ਬਹੁਤ ਵੱਡਾ ਢਾਲਾ ਕਰਨਾ ਪਊ, ਰੁਪਈਆ ਲੱਗੂ 1000।
ਲਓ ਬਾਬਾ ਜੀ।
ਆ ਦੇਖ, ਆਹੀ ਐ।
ਹਾਂਜੀ ਹਾਂਜੀ ਬਾਬਾ ਜੀ, ਇਹੀ ਹੈ।